ਅੱਜ ਸਵੇਰ ਤੋਂ ਫਿਰੋਜ਼ਪੁਰ ਅੰਦਰ ਬਰਸਾਤ ਜਿਹੜੀ ਆ ਉਹ ਪੈ ਰਹੀ ਆ। ਜਿੱਥੇ ਇਸ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਆ, ਉੱਥੇ ਹੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪਿਆ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਅੱਤ ਦੀ ਗਰਮੀ ਜਿਹੜੀ ਆ ਉਹ ਪੈ ਰਹੀ ਆ, ਲੋਕਾਂ ਦਾ ਘਰੋਂ ਨਿਕਲਣਾ ਵੀ ਜਿਹੜਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਹੁਣ ਅੱਜ ਪਈ ਬਰਸਾਤ ਨੇ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਜਿਹੜਾ ਉਹ ਜ਼ਰੂਰ ਦਿੱਤਾ। ਉੱਥੇ ਹੀ ਲੋਕਾਂ ਨੂੰ ਪਾਣੀ ਦੇ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੀਆਂ ਹਨ। ਥਾਂ ਥਾਂ ਪਾਣੀ ਖੜਾ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਗਰਮੀ ਤੋਂ ਰਾਹਤ ਜਿਹੜੀ ਆ ਜ਼ਰੂਰ ਮਿਲੀ ਆ, ਪਰ ਕਿਤੇ ਨਾ ਕਿਤੇ ਪਾਣੀ ਦੇ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪੈ ਰਿਹਾ। ਉੱਥੇ ਹੀ ਅਗਰ ਗੱਲ ਕਰੀਏ ਕਿਸਾਨਾਂ ਦੀ, ਤਾਂ ਦਾਣਾ ਮੰਡੀ ਵਿੱਚ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਆ ਉਹ ਲੈ ਕੇ ਆਏ ਸਨ, ਤਾਂ ਮੀਂਹ ਦੇ ਕਾਰਨ ਸਾਰੀ ਦੀ ਸਾਰੀ ਮੱਕੀ ਦੀ ਫਸਲ ਜਿਹੜੀ ਆ ਉਹ ਪਾਣੀ ਵਿੱਚ ਰੁੜ ਗਈ। ਤਾਂ ਕਿਸਾਨ ਵੀ ਕਾਫੀ ਪਰੇਸ਼ਾਨ ਜਿਹੜੇ ਆ ਉਹ ਨਜ਼ਰ ਆ ਰਹੇ ਆ। ਤਾਂ ਕੀ ਕੁਝ ਕਹਿਣਾ ਹੈ ਸ਼ਹਿਰ ਵਾਸੀਆਂ ਦਾ ਅਤੇ ਕਿਸਾਨਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗਰਮੀ ਸੀ ਜੀ ਫਿਰੋਜ਼ਪੁਰ ਦੇ ਵਿੱਚ?
ਲਗਾਤਾਰ 3-4 ਦਿਨ ਤੋਂ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਸੀ। ਫਿਰ ਪਿਛਲੇ ਕੱਲ੍ਹ ਰਾਤ ਤੋਂ ਹੀ ਮੌਸਮ ਬੜਾ ਵਧੀਆ ਸੀ। ਕੱਲ੍ਹ ਰਾਤੀ ਕਿਤੇ ਬੱਦਲ ਬੁੱਦਲ ਆਏ ਨਹੀਂ, ਅੱਜ ਗਰਮੀ ਤੋਂ ਬਹੁਤ ਰਾਹਤ ਮਿਲ ਗਈ ਜੀ।
ਸਵੇਰ ਤੋਂ ਹੀ ਮੀਂਹ ਪੈ ਰਿਹਾ?
ਹਾਂਜੀ ਹਾਂਜੀ, ਸਵੇਰੇ 6 ਵਜੇ ਤੋਂ ਲਗਾਤਾਰ ਮੀਂਹ ਪੈ ਰਿਹਾ ਜੀ।
ਤਾਂ ਸੜਕਾਂ ਤੇ ਪਾਣੀ ਖੜਾ ਹੋ ਗਿਆ?
ਪਾਣੀ ਬਹੁਤ ਜ਼ਿਆਦਾ ਖੜ ਗਿਆ ਜੀ। ਲੋਕੀ ਆਵਾਜਾਈ ਬੜੇ ਔਖੇ ਨੇ, ਜਿਨ੍ਹਾਂ ਨੇ ਜਾਣਾ ਕੰਮ ਕਰਦੇ ਉਹ ਔਖੇ ਹੋ ਰਹੇ ਨੇ ਜੀ। ਉਹਨਾਂ ਦੇ ਵਹੀਕਲ ਬੰਦ ਹੋ ਰਹੇ ਮੋਟਰਸਾਈਕਲ।
ਤਾਂ ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਆ?
ਇਸ ਟਾਈਮ ਹੀ ਹਾਂਜੀ, ਫੁੱਲ ਕਿੰਨੇ ਕਿੰਨੇ ਬਾਰਿਸ਼ ਹੋ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਰਿੰਕੂ ਸੇਠੀ।
ਲੋ ਕੀ ਲੈ ਕੇ ਆਏ ਹੋ ਤੁਸੀਂ?
ਮੱਕੀ ਲੈ ਕੇ ਆਇਆ ਰਾਤੀ।
ਹਾਂਜੀ।
ਰਾਤੀ ਮੱਕੀ ਲੈ ਕੇ ਆਇਆ ਤਾਂ ਤੜਕੇ ਦਿਨੇ ਮੀਂਹ ਪੈ ਗਿਆ, ਹੁਣ ਸਾਰਾ ਮਾਲ ਖਰਾਬ ਹੋ ਗਿਆ। ਉਹ ਵੇਖੋ ਤਰਪਾਲਾਂ ਪਾਈਆਂ ਉੱਤੇ, ਸਾਰਾ ਮੱਕੀ ਰੁੜ ਗਈ ਬਹੁਤ ਜ਼ਿਆਦਾ।
ਮੰਡੀ ਦੇ ਵਿੱਚ ਹੋਰ ਵੀ ਬਹੁਤ ਨੁਕਸਾਨ ਹੋਇਆ ਹੋਣਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਢੇਰੀਆਂ ਵੇਖੋ ਕਿਵੇਂ ਪਿਆ ਮਾਲ, ਸਾਰੀ ਮੱਕੀ ਰੁੜੀ ਜਾਂਦੀ ਮੀਂਹ ਨਾਲ।
ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਕੋਈ ਸਾਡੇ ਬਾਰੇ ਸੋਚਣਾ ਚਾਹੀਦਾ ਕਿ ਕੀ ਬਣਦਾ ਪਿਆ।
ਕਿਸਾਨ ਤਾਂ ਅੱਗੇ ਮਰਿਆ ਪਿਆ।
ਹਾਂਜੀ ਹਾਂਜੀ, ਕਿਸਾਨ ਅੱਗੇ ਮਰਿਆ ਪਿਆ, ਕਿਸਾਨ ਬਾਰੇ ਸੋਚਣਾ ਚਾਹੀਦਾ ਕੁਛ। ਠੀਕ ਹੈ।
ਆੜ੍ਹਤੀਆਂ ਵੱਲੋਂ ਤਾਂ ਪ੍ਰਬੰਧ ਪੂਰੇ ਨੇ?
ਆੜ੍ਹਤੀਆਂ ਤਰਪਾਲਾਂ ਦਿੱਤੀਆਂ ਹੋਈਆਂ ਨੇ, ਤਰਪਾਲਾਂ ਉੱਤੇ ਪਾਈਆਂ ਹੋਈਆਂ ਨੇ, ਫਿਰ ਵੀ ਮੱਕੀ ਰੁੜਨੋਂ ਨਹੀਂ ਹਟਦੀ ਵੀ।
ਕਿ ਕਿੰਨੀ ਕੁ ਜਿਹੜਾ ਮੀਂਹ ਹੈ ਉਹ ਫਿਰੋਜ਼ਪੁਰ ਦੇ ਵਿੱਚ ਪਿਆ ਹੈਗਾ?
ਬਹੁਤ ਜ਼ਿਆਦਾ ਪੈ ਗਿਆ ਵੀ, ਬਹੁਤ।
ਤਾਂ ਗਰਮੀ ਤੋਂ ਰਾਹਤ ਮਿਲੀ ਹੈ?
ਹਾਂਜੀ, ਬਹੁਤ ਮਿਲੀ ਹੈ।
ਕਿੰਨੀ ਕੁ ਗਰਮੀ ਸੀ ਫਿਰੋਜ਼ਪੁਰ 'ਚ?
ਫਿਰੋਜ਼ਪੁਰ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੈ, ਮਤਲਬ ਕਿ ਬੰਦਾ ਘਰੋਂ ਨਿਕਲ ਨਹੀਂ ਸਕਦਾ ਹੈਗਾ ਕਿੱਥੇ ਵੀ, ਮਤਲਬ ਜਾਣ ਜੋਗਾ ਹੈਗਾ ਨਾ।
ਤੇ ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ?
ਹਾਂਜੀ, ਸੁਬਾਹ ਦੇ ਮੀਂਹ ਪੈ ਰਿਹਾ ਅੱਜ।
ਤਾਂ ਫਿਰ ਸੜਕਾਂ ਦੇ ਉੱਪਰ ਪਾਣੀ ਵੀ ਖੜਾ ਹੋਇਆ?
ਬਹੁਤ ਪਾਣੀ ਖੜਾ ਹੈ ਜੀ, ਪਰ ਕਿ ਲੰਘਣ ਟੱਪਣ ਦਾ ਰਾਹ ਨਹੀਂ ਹੈਗਾ ਜੀ ਜਾਣ ਦਾ ਵੀ।
ਲੋਕਾਂ ਨੂੰ ਦਿੱਕਤ ਆ ਰਹੀ ਹੈਗੀ?
ਬਹੁਤ ਜ਼ਿਆਦਾ ਆ ਰਹੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਰਿਤਿਕ।
ਬਹੁਤ ਵਧੀਆ ਨਜ਼ਾਰੇ ਆ ਰਹੇ ਆ।
ਬਹੁਤ ਨਜ਼ਾਰੇ, ਸਵੇਰ ਦੇ ਵਧੀਆ ਪੈ ਰਿਹਾ ਮੀਂਹ।
ਕਿੰਨਾ ਕੁ ਫਾਇਦਾ ਹੋ ਗਿਆ ਲੋਕਾਂ ਨੂੰ?
ਫਾਇਦਾ ਹੀ ਫਾਇਦਾ ਹੈ। ਮਰ ਰਹੇ ਸੀ ਲੋਕ, ਜਿਬ ਬਾਹਰ ਆ ਰਹੀ ਸੀ, ਮਰ ਮਰ ਕੇ ਕਰ ਕਰ ਰਹੇ, ਅੱਧੇ ਲੋਕੀ ਤਾਂ ਬੇਹੋਸ਼ ਹੋ ਕੇ ਡਿੱਗ ਰਹੇ ਸੀਗੇ। ਮਜ਼ਾ ਦੁਗਾ ਦਾਦਾ ਦਾ ਵਧੀਆ, ਇਹਦੇ ਰੰਗ ਨਿਆਰੇ ਆ ਬਈ।
ਕਿਸਾਨਾਂ ਦਾ ਕਿੰਨਾ ਕੁ ਫਾਇਦਾ ਹੋਇਆ?
ਹੈਂ?
ਕਿਸਾਨਾਂ ਦਾ ਕਿੰਨਾ ਕੁ ਫਾਇਦਾ ਹੈ?
ਕਿਸਾਨਾਂ ਤੁਹਾਨੂੰ ਪਤਾ ਹੀ ਹੈ, ਫਾਇਦਾ ਹੀ ਫਾਇਦਾ ਹੈ।
ਝੋਨੇ ਨੂੰ ਲਾ ਕੇ।
ਨੁਕਸਾਨ ਹੋਏਗਾ ਵੀ ਤਾਂ ਕੀ ਹੈ, ਕੋਈ ਗੱਲ ਨਹੀਂ ਹੈ, ਲੇਕਿਨ ਰੰਗਤ ਆ ਗਈ ਨਾ। ਦੇਖੋ, ਇਨਸਾਨ ਸਹੀ ਹੈ ਤਾਂ ਸਭ ਕੁਝ ਸਹੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਨਰਿੰਦਰ ਬਜਾਜ।